ਸ਼੍ਰੀ ਮੁਕਤਸਰ ਸਾਹਿਬ ਦੇ ਰੰਗਬੁੱਲਾ ਕੰਡੇ ਦੇ ਨਜ਼ਦੀਕ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਸਾਰਾ ਇਲਾਕਾ ਹੀ ਸੁੰਨਸਾਨ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਦੁਪਹਿਰ ਨੂੰ ਇੱਥੇ ਇੱਕ ਦਸ ਸਾਲਾਂ ਦੀ ਲੜਕੀ ਦੀ ਮ੍ਰਿਤਕ ਦੇ ਮਿਲਣ ਦੇ ਨਾਲ ਇੱਕਦਮ ਸਨਸਨੀ ਵਾਲਾ ਮਾਹੌਲ ਬਣ ਗਿਆ। ਲੜਕੀ ਦੀ ਮ੍ਰਿਤਕ ਦੇਹ ਨੂੰ ਜਦੋਂ ਸਿਵਲ ਹਸਪਤਾਲ ਪਹੁੰਚਾਇਆ ਗਿਆ ਤਾਂ ਸੂਤਰਾਂ ਦੇ ਵੱਲ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇਸ ਬੱਚੀ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਧਰ ਦੂਸਰੇ ਪਾਸੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਉਹਨਾਂ ਨੇ ਇਸ ਹੈਵਾਨੀਅਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਫੜ ਤਾਂ ਲਿਆ ਸੀ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਦੋਸ਼ੀ ਦੀ ਧਿਰ ਨੇ ਦੋਸ਼ੀ ਨੂੰ ਛੁਡਵਾ ਕੇ ਮੌਕੇ ਤੋਂ ਭਜਾ ਦਿੱਤਾ। ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
जी, दस साल की बच्ची थी, उधर गई जंगल में। उधर दो बंदे, एक बंदा भाग गया, एक बंदा हमने पकड़ लिया उधर और उसने हमारी मार कुटाई करी। इधर भी चोट लगी है इधर। अब मुझे बहुत मारा उधर, अपना बंदा छुटा के ले गए वो। फिर रेप किया जी, रेप।
किस किसके साथ रेप किया है?
लड़की बच्ची के साथ।
बच्ची के साथ।
आपकी क्या लगती थी?
मेरी बच्ची है मेरी वो।
कितनी उम्र थी?
दस साल।
क्या मांग करते हो आप?
ये ऐसे आदमी को फांसी होनी चाहिए।
फांसी होनी चाहिए जी ऐसे का आदमी को।
गरीब आदमी को इंसाफ मिलना चाहिए।
ਗਿਆਰਾਂ ਵਜੇ ਦੇ ਕਰੀਬ ਆ ਗਿਆ ਡੇਰਾ ਸਾਡਾ। ਸਾਡਾ ਇੱਕ ਬੱਚਾ ਲਾਪਤਾ ਹੋ ਗਿਆ। ਉਹਨੂੰ ਸਾਨੇ ਦੋ ਘੰਟੇ ਤੱਕ ਢੂੰਡਿਆ ਇਸ ਇਲਾਕੇ ਸਾਰੇ ਦੇ ਅੰਦਰ। ਦੋ ਘੰਟੇ ਤੱਕ ਸਾਨੂੰ ਬੱਚਾ ਬਿਲਕੁਲ ਨਹੀਂ ਮਿਲਿਆ ਕਹੀਂ, ਕੁੜੀ ਹੈ। ਦੋ ਘੰਟੇ ਤੋਂ ਬਾਅਦ ਅਸੀਂ ਸਾਰਾ ਇਲਾਕਾ ਢੂੰਡ ਕੇ ਉਰੋਂ ਜਾ ਰਿਹਾ ਇੱਥੋਂ ਇਸ ਜਗ੍ਹਾ ਤੋਂ। ਉਰੇ ਸਾਨੇ ਆਪਣੀ ਕੁੜੀ ਦੀ ਆਵਾਜ਼ ਸੁਣੀ, ਇੱਕ ਚੀਕ ਬੜੀ ਬੇਕਾਰ, ਬੜੀ ਦਰਦ ਭਰੀ ਆਵਾਜ਼ ਉਹਦੀ ਅਚਾਨਕ ਸਾਡੇ ਕੰਨਾਂ 'ਚ ਪਹੁੰਚੀ। ਮੈਂ ਤਾਂ ਨਹੀਂ ਆ ਮੌਕੇ ਤੇ, ਮੇਰਾ ਉਸਕੋ ਕੁੜੀ ਦਾ ਪਿਓ ਸੀ ਨਾਲ ਔਰ ਰਿਸ਼ਤੇ ਅੰਦਰ ਉਹਦਾ ਇੱਕ ਹੋਰ ਭਾਈ ਹੈ, ਇੱਕ ਕੋ ਮੁੰਡੇ ਦਾ ਚਾਚਾ ਸੀ। ਤਿੰਨ ਬੰਦੇ ਸਾਡੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ, ਵੇਖੇ ਮੌਕੇ ਤੇ ਜਾ ਕੇ ਤਾਂ ਦੋ ਬੰਦੇ ਹੈ ਉਹ, ਇੱਕ ਬੰਦਾ ਤਾਂ ਤੁਰੰਤ ਭੱਜ ਗਿਆ, ਇੱਕ ਮੌਕੇ ਤੇ ਫੜ ਲਿਆ। ਕੁੜੀ ਬਿਲਕੁਲ ਅਲਫ ਨੰਗੀ ਸੀ, ਬੰਦਾ ਉਹਦੇ ਨਾਲ ਬਹੁਤ ਬੁਰਾ ਕੰਮ ਕਰ ਰਿਹਾ ਔਰ ਉਹਨੇ ਬਿਲਕੁਲ ਉਹਦੀ ਕਹਾਣੀ ਦੀ ਐਂਡ ਕਰ ਚਈ। ਸਾਡੇ ਉਹਨਾਂ ਦੋ ਤਿੰਨ ਬੰਦਿਆਂ ਨੇ ਉਹਨੂੰ ਫੜ ਲਿਆ, ਫੜ ਕੇ ਉਹਦੇ ਨਾਲ ਖੈਂਚਤਾਨ ਕਰੀ, ਉਹਨੂੰ ਉਰੇ ਰੋਡ ਤੱਕ ਲੈ ਕੇ ਆ ਗਏ। ਫਿਰ ਉਹਨਾਂ ਦੀ ਜੋ ਫੈਮਿਲੀ ਦੇ ਬੰਦੇ ਹੈ, ਇਹ ਜਿੰਨੇ ਵੀ ਬੰਦੇ ਨੇ ਇਸ ਇਲਾਕੇ ਦੇ ਅੰਦਰ, ਸਾਰੇ ਨਸ਼ੇ ਦੇ, ਚਿੱਟੇ ਦੇ, ਸਾਰੇ ਦੋ ਨੰਬਰ ਦੇ ਕੰਮ ਕਰਦੇ ਨੇ, ਨਸ਼ਾ ਕਰ ਰੱਖਿਆ ਬੇਹਿਸਾਬ। ਪੂਰੇ ਬੰਦੇ ਨੂੰ ਸਾਨੇ ਮੌਕੇ ਤੇ ਫੜ ਲਿਆ ਸਾਡੇ ਬੰਦਾ ਨੇ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਪਰਿਵਾਰ ਦੀਆਂ ਲੇਡੀਸਾਂ, ਬੰਦੇ, ਪਚਾਸ ਬੰਦਾ ਨੇ ਸਾਡੇ ਬੰਦਾ ਤੇ ਚੜ੍ਹਾਈ ਕਰ ਚਈ। ਸਾਡੇ ਜਿਹੜਾ ਰਿਸ਼ਤੇ ਸਾਡਾ ਬਜ਼ੁਰਗ ਆ, ਉਹਦੀ ਉਂਗਲੀ ਵੀ ਤੋੜ ਸੀ, ਚੋਟ ਲੱਗੀ ਏ। ਕੁੜੀ ਜਿਸ ਜਿਹਦੀ ਕੁੜੀ ਦਾ ਰੇਪ ਹੋਇਆ, ਉਹਦੇ ਪਿਓ ਨੂੰ ਵੀ ਬਹੁਤ ਜ਼ਿਆਦਾ ਮਾਰਿਆ।
ਕਿੰਨੀ ਉਮਰ ਸੀ ਬੱਚੇ?
ਕੁੜੀ ਦੀ ਦਸ ਸਾਲ ਉਮਰ ਹੈ।
Aone Punjabi TV ਲਈ ਸ੍ਰੀ ਮੁਕਤਸਰ ਸਾਹਿਬ ਤੋਂ ਸੋਹਣ ਢੱਲਾ ਦੀ ਰਿਪੋਰਟ।